84 ਲੱਖ ਜੂਨਾਂ ਕੱਟਣ ਤੋਂ ਬਾਅਦ ਸਾਨੂੰ ਮਨੁੱਖੀ ਜੀਵਨ ਮਿਲਦਾ ਹੈ। ਇੰਨਾ ਲੰਬਾ ਸਫ਼ਰ ਜੂਨਾਂ ਦਾ ਤੈਅ ਕਰਕੇ ਫਿਰ ਵੀ ਬੱਚੇ ਅੰਨ੍ਹੇ ਬੋਲੇ ਕਿਉਂ ਪੈਦਾ ਹੁੰਦੇ ਨੇ? ਲੰਗੜੇ ਲੂਲੇ ਕਿਉਂ ਪੈਦਾ ਹੁੰਦੇ ਨੇ? ਇਹ ਵਿਚਾਰ ਵੀ ਮਨ ਵਿੱਚ ਤਾਂ ਆਉਂਦੇ ਹੀ ਨੇ ਕਿ ਬੱਚੇ ਇੱਦਾਂ ਦਾ ਜਨਮ ਕਿਉਂ ਲੈਂਦੇ ਨੇ? ਮਾਂ ਤਾਂ ਬਿਲਕੁਲ ਠੀਕ ਠਾਕ ਹੁੰਦੀ ਹੈ, ਤਾਂ ਫਿਰ ਬੱਚੇ ਵਿੱਚ ਇਹ ਨੁਕਸ ਕਿਉਂ ਆ ਜਾਂਦੇ ਨੇ? ਕੀ ਇਹ ਸਾਡੇ ਕਰਮਾਂ ਦਾ ਹੀ ਫਲ ਹੈ? ਕੀ ਇਸ ਨੂੰ ਹੀ ਨਰਕ ਜ਼ਿੰਦਗੀ ਕਹਿੰਦੇ ਨੇ? ਨਰਕ ਤੇ ਸਵਰਗ ਇਹ ਧਰਤੀ ਉੱਪਰ ਹੀ ਹੈ ਕਿ ਜਾਂ ਫਿਰ ਉੱਪਰ ਵਾਹਿਗੁਰੂ ਕੋਲ ਜਾ ਕੇ ਮਿਲਦਾ ਹੈ? ਲੋਕਾਂ ਦੇ ਮਨਾਂ ਵਿੱਚ ਇਹ ਉਲਝਣਾਂ ਚੱਲਦੀਆਂ ਹੀ ਰਹਿੰਦੀਆਂ ਨੇ। ਇਵੇਂ ਹੀ ਇੱਕ ਵਾਰ ਧੰਨ ਗੁਰੂ ਨਾਨਕ ਦੇਵ ਜੀ ਦਾ ਦਰਬਾਰ ਲੱਗਿਆ ਤਾਂ ਉੱਥੇ ਸੰਗਤ ਗੁਰੂ ਨਾਨਕ ਦੇਵ ਜੀ ਦੀ ਕਥਾ ਸੁਣਨ ਲਈ ਆਏ, ਵਿਚਾਰ ਸੁਣਨ ਲਈ ਆਏ। ਤਾਂ ਉੱਥੇ ਲੋਕਾਂ ਨੇ ਇਹ ਸਵਾਲ ਕਰ ਦਿੱਤੇ ਕਿ ਬੱਚੇ ਲੂਲੇ ਲੰਗੜੇ ਪੈਦਾ ਕਿਉਂ ਹੁੰਦੇ ਨੇ, ਅੰਨ੍ਹੇ ਕਿਉਂ ਪੈਦਾ ਹੁੰਦੇ ਨੇ, ਬੋਲੇ ਕਿਉਂ ਪੈਦਾ ਹੁੰਦੇ ਨੇ? ਕੀ ਇਹ ਸਾਡੇ ਕਰਮਾਂ ਦਾ ਹੀ ਫਲ ਸਾਨੂੰ ਮਿਲਦਾ ਹੈ? ਇਸ ਨੂੰ ਹੀ ਨਰਕ ਭਰੀ ਜ਼ਿੰਦਗੀ ਕਹਿੰਦੇ ਨੇ? ਤਾਂ ਉੱਥੇ ਗੁਰੂ ਮਹਾਰਾਜ ਜੀ ਨੇ ਬੜੇ ਹੀ ਪਿਆਰ ਨਾਲ ਬਚਨ ਕੀਤੇ ਕਿ ਚਲੋ ਅੱਜ ਇਹੀ ਗੱਲ ਕਰਦੇ ਹਾਂ। ਕਿਸੇ ਨੇ ਸਵਾਲ ਕੀਤਾ ਕਿ ਬੱਚੇ ਅੰਨ੍ਹੇ ਪੈਦਾ ਕਿਉਂ ਹੁੰਦੇ ਨੇ? ਤਾਂ ਗੁਰੂ ਮਹਾਰਾਜ ਜੀ ਨੇ ਕਿਹਾ ਕਿ ਜੋ ਲੋਕ ਪਰਾਈ ਇਸਤਰੀ ਤੇ ਨਜ਼ਰ ਰੱਖਦੇ ਨੇ, ਪਰਾਏ ਧਨ ਤੇ ਨਜ਼ਰ ਰੱਖਦੇ ਨੇ, ਪਰਾਈ ਇਸਤਰੀ ਨੂੰ ਬੁਰੀ ਨਜ਼ਰ ਨਾਲ ਦੇਖਦੇ ਨੇ, ਉਹਨਾਂ ਤੇ ਅੱਖ ਰੱਖਦੇ ਨੇ, ਤਾਂ ਗੁਰੂ ਮਹਾਰਾਜ ਜੀ ਦੇ ਦਰਬਾਰ ਵਿੱਚ ਇਹ ਸਭ ਕੁਝ ਗਿਣਿਆ ਮਿਣਿਆ ਜਾਂਦਾ ਹੈ। ਤੇ ਜਦੋਂ ਕੋਈ ਇਨਸਾਨ ਆਪਣੀ ਸਾਰੀ ਜ਼ਿੰਦਗੀ ਪਰਾਏ ਧਨ ਅਤੇ ਪਰਾਈ ਇਸਤਰੀ ਤੇ ਹੀ ਨਜ਼ਰ ਰੱਖਦਾ ਹੈ, ਤਾਂ ਉਸ ਨੂੰ ਜੂਨਾਂ ਕੱਟਣ ਤੋਂ ਬਾਅਦ ਵੀ ਇਨਸਾਨ ਦੀ ਇੱਕ ਅਜਿਹੀ ਜੂਨ ਪ੍ਰਾਪਤ ਹੁੰਦੀ ਹੈ ਜਿਸ ਵਿੱਚ ਉਹ ਅੰਨ੍ਹਾ ਹੁੰਦਾ ਹੈ, ਦੇਖ ਹੀ ਨਹੀਂ ਸਕਦਾ। ਗੁਰੂ ਮਹਾਰਾਜ ਜੀ ਨੇ ਬੜੇ ਹੀ ਪਿਆਰ ਸਤਿਕਾਰ ਨਾਲ ਸਭ ਨੂੰ ਦੱਸਿਆ ਕਿ ਜੇਕਰ ਤੁਸੀਂ ਅੱਖਾਂ ਤੋਂ ਮਾੜਾ ਹੀ ਦੇਖੋਗੇ, ਮਾੜਾ ਹੀ ਕਰੋਗੇ, ਤਾਂ ਅਗਲੇ ਜਨਮ 'ਚ ਤੁਹਾਡੀ ਅੱਖਾਂ ਦੀ ਰੋਸ਼ਨੀ ਤੁਹਾਡੇ ਤੋਂ ਲੈ ਲਈ ਜਾਏਗੀ। ਜੇਕਰ ਤੁਸੀਂ ਦੇਖ ਹੀ ਨਹੀਂ ਪਾਓਗੇ ਤਾਂ ਫਿਰ ਮਾੜਾ ਕਰੋਗੇ ਕਿਵੇਂ? ਤਾਂ ਫਿਰ ਉੱਥੇ ਕਿਸੇ ਦੂਜੇ ਬੰਦੇ ਨੇ ਇੱਕ ਹੋਰ ਸਵਾਲ ਪੁੱਛਿਆ ਕਿ ਬੱਚੇ ਲੰਗੜੇ ਪੈਦਾ ਕਿਉਂ ਹੁੰਦੇ ਨੇ? ਤਾਂ ਉੱਥੇ ਵੀ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਇਹ ਬਚਨ ਕੀਤਾ ਕਿ ਜੋ ਲੋਕ ਦੂਜਿਆਂ ਦਾ ਖਾਣਾ ਚੁਰਾ ਲੈਂਦੇ ਨੇ, ਕੱਪੜੇ ਵਸਤਰ ਚੁਰਾ ਲੈਂਦੇ ਨੇ, ਇਵੇਂ ਦੇ ਲੋਕ ਵੀ ਸੰਗਤ ਜੀ ਹੁੰਦੇ ਨੇ ਕਿ ਜੋ ਦੂਜਿਆਂ ਦੇ ਕੱਪੜੇ ਚੁਰਾ ਲੈਂਦੇ ਨੇ, ਇਹੋ ਜਿਹੇ ਲੋਕ ਸ਼ਰਾਬੀ ਕਬਾਬੀ ਹੀ ਹੋ ਸਕਦੇ ਨੇ। ਤਾਂ ਉਹ ਲੋਕ ਅਗਲੀ ਜੂਨੇ ਲੰਗੜੇ ਪੈਦਾ ਹੁੰਦੇ ਨੇ।
ਤਾਂ ਕਿ ਉਹ ਜ਼ਿਆਦਾ ਚੱਲ ਫਿਰ ਹੀ ਨਾ ਸਕਣ, ਜ਼ਿਆਦਾ ਦੂਰ ਤੱਕ ਦੌੜ ਭੱਜ ਕੇ ਨਾ ਜਾ ਸਕਣ। ਸੰਗਤ ਜੀ, ਤੁਸੀਂ ਵਿਸ਼ਵਾਸ ਤਾਂ ਨਹੀਂ ਕਰੋਗੇ, ਪਰ ਗੁਰੂ ਮਹਾਰਾਜ ਜੀ ਸਾਨੂੰ ਇਵੇਂ ਹੀ ਸਿੱਖਿਆ ਦਿੰਦੇ ਨੇ, ਤਾਂ ਹੀ ਅਸੀਂ ਆਪਣੇ ਮਨ ਦੇ ਵਿਚਾਰਾਂ ਨੂੰ ਵਧੀਆ ਕਰ ਸਕਦੇ ਹਾਂ, ਸ਼ੁੱਧ ਕਰ ਸਕਦੇ ਹਾਂ। ਤਾਂ ਫਿਰ ਤੀਜੀ ਗੱਲ ਗੁਰੂ ਮਹਾਰਾਜ ਨੇ ਇਹ ਦੱਸੀ ਕਿ ਜੇਕਰ ਅਸੀਂ ਆਪਣੇ ਮੂੰਹ ਤੋਂ ਸਾਰੀ ਜ਼ਿੰਦਗੀ ਕਿਸੇ ਨੂੰ ਮਾੜਾ ਹੀ ਬੋਲਦੇ ਰਵਾਂਗੇ, ਗਾਲੀ ਗਲੋਚ ਹੀ ਕਰਦੇ ਰਵਾਂਗੇ, ਬਿਨਾਂ ਕਿਸੇ ਵਜ੍ਹਾ ਤੇ ਕਿਸੇ ਨੂੰ ਗਾਲਾਂ ਕੱਢੀ ਜਾਵਾਂਗੇ, ਕਈ ਲੋਕ ਤਾਂ ਆਪਣੀ ਘਰਵਾਲੀ ਨੂੰ ਵੀ ਕੁੱਟਦੇ ਮਾਰਦੇ ਨੇ, ਤਾਂ ਜੋ ਲੋਕ ਬਿਨਾਂ ਵਜ੍ਹਾ ਆਪਣੀ ਘਰਵਾਲੀ ਨੂੰ ਕੁੱਟਦੇ ਮਾਰਦੇ ਵੀ ਨੇ ਜਾਂ ਹਰ ਗੱਲ ਉੱਤੇ ਗੁੱਸਾ ਕਰਦੇ ਨੇ, ਉਹਨਾਂ ਦਾ ਖੂਨ ਵੀ ਤੁਸੀਂ ਦੇਖੋਗੇ ਕਿ ਬਾਹਲਾ ਹੀ ਤੇਜ਼ ਹੁੰਦਾ ਹੈ। ਤਾਂ ਇਹੋ ਜਿਹੇ ਲੋਕ ਜੋ ਸਾਰੀ ਜ਼ਿੰਦਗੀ ਆਪਣੇ ਮੂੰਹ ਤੋਂ ਬਿਨਾਂ ਵਜ੍ਹਾ ਦੂਜਿਆਂ ਨੂੰ ਮਾੜਾ ਬੋਲਦੇ ਰਹਿੰਦੇ ਨੇ, ਉਹ ਗੂੰਗੇ ਹੁੰਦੇ ਨੇ ਤੇ ਬਹਿਰੇ ਵੀ ਹੁੰਦੇ ਨੇ। ਬਹੁਤ ਸਾਰੀ ਦੁਨੀਆ ਇਵੇਂ ਦੀ ਹੈ ਜਿਹੜੇ ਕਿ ਅੱਜ ਕੱਲ੍ਹ ਗੂੰਗੇ ਬੋਲੇ ਪੈਦਾ ਹੋ ਰਹੇ ਨੇ। ਜਦ ਉਹ ਆਪਣੇ ਮੂੰਹ ਤੋਂ ਬੋਲ ਹੀ ਨਹੀਂ ਸਕਣਗੇ ਤਾਂ ਕਿਸੇ ਨੂੰ ਮਾੜਾ ਬੋਲਣਗੇ ਕੀ, ਤੇ ਨਾ ਹੀ ਉਹ ਚੰਗਾ ਮਾੜਾ ਸੁਣ ਵੀ ਸਕਦੇ ਨੇ। ਸੰਗਤ ਜੀ, ਗੁਰੂ ਮਹਾਰਾਜ ਜੀ ਦੀਆਂ ਅਗਰ ਅਸੀਂ ਇਹਨਾਂ ਗੱਲਾਂ ਉੱਪਰ ਧਿਆਨ ਦਈਏ, ਵਿਸ਼ਵਾਸ ਕਰੀਏ, ਤਾਂ ਅਸੀਂ ਇਹ ਸਮਝ ਸਕਦੇ ਹਾਂ ਕਿ ਸਾਡੇ ਕਰਮਾਂ ਦਾ ਹੀ ਫਲ ਸਾਨੂੰ ਮਿਲਦਾ ਹੈ। ਜੇਕਰ ਅਸੀਂ ਆਪਣੇ ਜੀਵਨ ਵਿੱਚ ਚੰਗੇ ਕਰਮ ਕਰਾਂਗੇ, ਚੰਗੇ ਕੰਮ ਕਰਾਂਗੇ, ਦੂਜਿਆਂ ਦੀ ਸਹਾਇਤਾ ਕਰਾਂਗੇ, ਕਿਸੇ ਨਾਲ ਪਿਆਰ ਕਰਾਂਗੇ, ਸਤਿਕਾਰ ਕਰਾਂਗੇ, ਤਾਂ ਉਵੇਂ ਹੀ ਸਾਨੂੰ ਅੱਗੇ ਸਵਰਗ ਭਰੀ ਜ਼ਿੰਦਗੀ ਮਿਲਦੀ ਹੈ। ਨਰਕ ਅਤੇ ਸਵਰਗ ਦੋਨੇ ਸੰਗਤ ਜੀ ਇੱਥੇ ਹੀ ਮਿਲਦੇ ਨੇ, ਇਸੇ ਹੀ ਧਰਤੀ ਤੇ ਮਿਲਦੇ ਨੇ, ਤਾਂ ਸਾਨੂੰ ਜਨਮ ਲੈ ਕੇ ਮਿਲਦੇ ਨੇ। ਜਿਸ ਨੇ ਕਿ ਵਧੀਆ ਕਰਮ ਕੀਤੇ ਹੁੰਦੇ ਨੇ, ਉਹਨਾਂ ਨੂੰ ਅਗਲਾ ਜੀਵਨ ਸੁਖਮਈ ਪ੍ਰਾਪਤ ਹੁੰਦਾ ਹੈ, ਤੇ ਜਿਨ੍ਹਾਂ ਲੋਕਾਂ ਨੇ ਸਾਰੀ ਜ਼ਿੰਦਗੀ ਬੇਈਮਾਨੀ ਕੀਤੀ ਹੁੰਦੀ ਹੈ, ਧੋਖਾਧੜੀ ਕੀਤੀ ਹੁੰਦੀ ਹੈ, ਤਾਂ ਉਹਨਾਂ ਨੂੰ ਨਰਕ ਵੀ ਇਸੇ ਹੀ ਜੀਵਨ ਵਿੱਚ ਕੱਟਣਾ ਪੈਂਦਾ ਹੈ। ਸੋ ਸੰਗਤ ਜੀ, ਚੰਗੇ ਕਰਮ ਕਰੋ, ਚੰਗਾ ਬੋਲੋ। ਅੱਜ ਕੱਲ੍ਹ ਤਾਂ ਉਹ ਲੋਕ ਵੀ ਬਹੁਤ ਨੇ ਜਿਹੜੇ ਕਿ ਆਪਣੇ ਮਾਂ ਪਿਓ ਨੂੰ ਤਾਂ ਸੰਭਾਲ ਨਹੀਂ ਸਕਦੇ, ਉਹਨਾਂ ਲਈ ਤਾਂ ਘਰ ਵਿੱਚ ਜਗ੍ਹਾ ਬਣਾ ਨਹੀਂ ਸਕਦੇ, ਉਹਨਾਂ ਨੂੰ ਰੋਟੀ ਪਾਣੀ ਨਹੀਂ ਦੇ ਸਕਦੇ, ਤੇ ਬਾਹਰ ਜਾ ਕੇ ਬਹੁਤ ਸੇਵਾ ਕਰਨਗੇ, ਸੰਸਥਾਵਾਂ ਵਿੱਚ ਜਾ ਕੇ ਸੇਵਾ ਕਰਨਗੇ, ਬਾਹਰ ਦੇ ਭੁੱਖਿਆਂ ਨੂੰ ਖਾਣਾ ਖਿਲਾਉਣਗੇ, ਤਾਂ ਉਹ ਵੀ ਚੰਗੇ ਕਰਮ ਵਿੱਚ ਨਹੀਂ ਮੰਨਿਆ ਜਾਂਦਾ। ਸਭ ਲੋਕ ਅਸੀਂ ਇਹ ਆਪਣੇ ਆਸ-ਪਾਸ ਜ਼ਰੂਰ ਦੇਖਦੇ ਹਾਂ ਕਿ ਲੋਕ ਘਰ ਤਾਂ ਮਹਿਲ ਜਿੱਡੇ ਛੱਤ ਲੈਂਦੇ ਨੇ, ਬੜੇ ਬੜੇ ਵੱਡੇ ਘਰ ਬਣਾ ਲੈਂਦੇ ਨੇ, ਪਰ ਆਪਣੇ ਮਾਂ ਪਿਓ ਦੇ ਲਈ ਇੱਕ ਕਮਰਾ ਤੱਕ ਨਹੀਂ ਬਣਦਾ, ਇੱਕ ਕਮਰਾ ਤੱਕ ਨਹੀਂ ਨਿਕਲਦਾ ਉਹਨਾਂ ਤੋਂ।
ਤਾਂ ਬਾਹਰ ਜਾ ਕੇ ਉਹ ਲੱਖਾਂ ਰੁਪਏ ਦੀ ਸੇਵਾ ਕਰਨਗੇ। ਤਾਂ ਸੰਗਤ ਜੀ, ਇਵੇਂ ਦੀ ਕੀਤੀ ਸੇਵਾ ਵੀ ਤੁਹਾਡੀ ਬਿਲਕੁਲ ਵੀ ਨਹੀਂ ਲੱਗਦੀ। ਜੇਕਰ ਤੁਸੀਂ ਦਾਨ ਪੁੰਨ ਕਰਨਾ ਚਾਹੁੰਦੇ ਹੋ ਤਾਂ ਇਸ ਦੀ ਸ਼ੁਰੂਆਤ ਵੀ ਸਾਨੂੰ ਆਪਣੇ ਘਰ ਤੋਂ ਹੀ ਕਰਨੀ ਪੈਂਦੀ ਹੈ। ਜ਼ਿੰਦਗੀ ਦਾ ਹਰ ਕੰਮ ਅਸੀਂ ਆਪਣੇ ਘਰ ਤੋਂ ਹੀ ਸ਼ੁਰੂ ਕਰ ਸਕਦੇ ਹਾਂ। ਜਦ ਅਸੀਂ ਆਪਣੇ ਜੀਵਨ ਦੀ ਸ਼ੁਰੂਆਤ ਆਪਣੇ ਘਰ ਤੋਂ ਕਰਦੇ ਹਾਂ, ਆਪਣੇ ਘਰ ਵਿੱਚ ਹੀ ਤੁਰਨਾ ਸਿੱਖਦੇ ਹਾਂ, ਬੋਲਣਾ ਸਿੱਖਦੇ ਹਾਂ, ਤਾਂ ਫਿਰ ਇਹਨਾਂ ਕੰਮਾਂ ਦੀ ਸ਼ੁਰੂਆਤ ਵੀ ਘਰ 'ਚ ਹੀ ਕਰਨੀ ਚਾਹੀਦੀ ਹੈ। ਪਹਿਲਾਂ ਆਪਣੇ ਘਰ ਦੇ ਜੀਆਂ ਦਾ ਢਿੱਡ ਭਰੋ, ਉਹਨਾਂ ਨੂੰ ਰਹਿਣ ਲਈ ਜਗ੍ਹਾ ਦਿਓ, ਉਹਨਾਂ ਨੂੰ ਪਿਆਰ ਸਤਿਕਾਰ ਨਾਲ ਰੱਖੋ, ਇੱਜ਼ਤ ਮਾਣ ਕਰੋ। ਫਿਰ ਜੇਕਰ ਤੁਸੀਂ ਬਾਹਰ ਜਾ ਕੇ ਕਿਤੇ ਸੇਵਾ ਕਰਦੇ ਹੋ, ਕਿਤੇ ਦਾਨ ਪੁੰਨ ਕਰਦੇ ਹੋ, ਤਾਂ ਹੀ ਉਹ ਤੁਹਾਡੇ ਚੰਗੇ ਕਰਮਾਂ ਦੇ ਵਿੱਚ ਐਡ ਹੁੰਦਾ ਹੈ। ਸਾਡੇ ਕਰਮ ਹੀ ਸਾਡਾ ਅਗਲਾ ਜੀਵਨ ਬਣਾਉਂਦੇ ਨੇ, ਸਾਡੀ ਅਗਲੀ ਜੂਨ ਬਣਾਉਂਦੇ ਨੇ। 84 ਲੱਖ ਜੂਨਾਂ ਵਿੱਚ ਜਾਨਵਰ ਦੀ ਜੂਨ, ਕੀੜੇ ਮਕੌੜੇ ਦੀ ਜੂਨ, ਇੱਥੋਂ ਤੱਕ ਕਿ ਪਹਾੜ ਪਰਬਤ ਦੀ ਵੀ ਜੂਨ ਹੁੰਦੀ ਹੈ। ਸਾਡੇ ਚੰਗੇ ਕਰਮ ਹੀ ਸਾਡੀ ਜੂਨ ਬਣਾਉਂਦੇ ਨੇ। ਜਪਜੀ ਸਾਹਿਬ ਵਿੱਚ ਵੀ ਲਿਖਿਆ ਹੋਇਆ ਹੈ, ਕਰਮੀ ਆਪੋ ਆਪਣੀ ਕੇ ਨੇੜੇ ਕੈ ਦੂਰ। ਤੁਹਾਡੇ ਕਰਮ ਹੀ ਤੁਹਾਨੂੰ ਪਰਮਾਤਮਾ ਦੇ ਨੇੜੇ ਲੈ ਕੇ ਜਾਂਦੇ ਨੇ ਤੇ ਤੁਹਾਡੇ ਕਰਮ ਹੀ ਤੁਹਾਨੂੰ ਪਰਮਾਤਮਾ ਤੋਂ ਦੂਰ ਵੀ ਲੈ ਕੇ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਬੜੇ ਹੀ ਪਿਆਰੇ 52 ਹੁਕਮਨਾਮੇ ਵੀ ਸਾਨੂੰ ਸਿੱਖਾਂ ਨੂੰ ਦਿੱਤੇ ਸਨ। ਪਤਾ ਨਹੀਂ ਸਿੱਖ ਉਹਨਾਂ ਉੱਤੇ ਕਿੰਨਾ ਕੁ ਅਮਲ ਕਰਦੇ ਨੇ। ਜੇਕਰ ਅਸੀਂ ਸਿੱਖ ਉਸ 52 ਹੁਕਮਨਾਮਿਆਂ ਉੱਪਰ ਅਮਲ ਕਰੀਏ ਤਾਂ ਸਾਡੇ ਕਰਮ ਤਾਂ ਆਪ ਹੀ ਚੰਗੇ ਹੋ ਜਾਣਗੇ। ਉਹਨਾਂ ਹੁਕਮਨਾਮਿਆਂ ਵਿੱਚ ਬੜੇ ਹੀ ਪਿਆਰੇ ਹੁਕਮਨਾਮੇ ਸਨ। ਕਿਰਤ ਧਰਮ ਦੀ ਕਰਨੀ, ਦਸਵੰਧ ਦੇਣਾ, ਗੁਰਬਾਣੀ ਕੰਠ ਕਰਨੀ, ਅੰਮ੍ਰਿਤ ਵੇਲੇ ਜਾਗਣਾ, ਪਿਆਰ ਨਾਲ ਗੁਰਸਿੱਖਾਂ ਦੀ ਸੇਵਾ ਕਰਨੀ, ਗੁਰੂ ਸਿੱਖਾਂ ਪਾਸੋਂ ਗੁਰਬਾਣੀ ਦੇ ਅਰਥ ਸਮਝਣੇ, ਪੰਜ ਕਰਾਰ ਦੀ ਰਹਿਤ ਦ੍ਰਿੜ ਰੱਖਣੀ, ਗੁਰਬਾਣੀ ਦਾ ਅਭਿਆਸ ਕਰਨਾ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ, ਇਸਤਰੀ ਦਾ ਸਤਿਕਾਰ ਕਰਨਾ, ਗੁਰਬਾਣੀ ਦੀ ਕਥਾ ਅਤੇ ਕੀਰਤਨ ਰੋਜ਼ ਸੁਣਨਾ ਹੈ। ਜਿੰਨੇ ਵੀ ਕੰਮ ਜਾਂ ਕਰਮ ਅਸੀਂ ਕਰਨੇ ਹੋਣ, ਉਹ ਕਰਨ ਦੇ ਵਿੱਚ ਆਲਸ ਨਹੀਂ ਹੋਣਾ ਚਾਹੀਦਾ। ਕਿਸੇ ਦੀ ਨਿੰਦਾ, ਚੁਗਲੀ, ਈਰਖਾ ਨਹੀਂ ਕਰਨੀ। ਮੱਤ ਉੱਚੀ ਤੇ ਸੁੱਚੀ ਰੱਖਣੀ, ਸ਼ੁਭ ਕਰਮ ਕਰਨੇ। ਬੁੱਧ ਬਲ ਦਾ ਦਾਤਾ ਕੇਵਲ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਜਾਣਨਾ ਹੈ। ਸਭ ਤੋਂ ਵਧੀਆ ਕਰਾਰ, ਸਹੁੰ ਕਸਮ ਚੁੱਕਣ ਵਾਲੇ ਤੇ ਕਦੇ ਵੀ ਵਿਸ਼ਵਾਸ ਨਹੀਂ ਕਰਨਾ, ਕਦੇ ਵੀ ਕਿਸੇ ਦੀ ਝੂਠੀ ਗਵਾਹੀ ਨਹੀਂ ਦੇਣੀ, ਝੂਠ ਨਹੀਂ ਬੋਲਣਾ, ਲੰਗਰ ਪ੍ਰਸ਼ਾਦ ਇੱਕ ਰਸ ਵਰਤਾਉਣਾ, ਯਾਨੀ ਕਿ ਕੋਈ ਭੇਦਭਾਵ, ਕੋਈ ਜਾਤ ਪਾਤ ਦਾ ਭੇਦਭਾਵ ਨਹੀਂ ਕਰਨਾ।
ਦਿਖਾਵੇ ਦੇ ਵਿੱਚ ਕਦੀ ਨਹੀਂ ਪੈਣਾ, ਸ਼ਰਾਬ, ਬੀੜੀ ਆਦਿ ਨਹੀਂ ਪੀਣੀ, ਸੌਣ ਸਮੇਂ ਸੋਹਿਲਾ ਸਾਹਿਬ ਦਾ ਪਾਠ ਕਰਨਾ। ਹੋਰ ਵੀ ਬਹੁਤ ਸਾਰੇ ਬੜੇ ਹੀ ਪਿਆਰੇ ਹੁਕਮਨਾਮੇ ਸਨ ਜੋ ਕਿ ਸਾਨੂੰ ਸਿੱਖਾਂ ਨੂੰ ਜ਼ਰੂਰ ਅਪਣਾਉਣੇ ਚਾਹੀਦੇ ਹਨ। ਜੇਕਰ ਅਸੀਂ ਇਹਨਾਂ ਹੁਕਮਨਾਮਿਆਂ ਨੂੰ ਹੀ ਚੰਗੀ ਤਰ੍ਹਾਂ ਆਪਣੇ ਜੀਵਨ ਵਿੱਚ ਪੜ੍ਹ ਕੇ ਅਪਣਾ ਲੈਂਦੇ ਹਾਂ ਤਾਂ ਸਾਡੇ ਕਰਮ ਆਪਣੇ ਆਪ ਹੀ ਚੰਗੇ ਹੋ ਜਾਂਦੇ ਨੇ। ਸਾਡੇ ਕਰਮਾਂ ਦਾ ਫਲ ਚਾਹੇ ਉਹ ਨਰਕ ਹੋਵੇ, ਚਾਹੇ ਉਹ ਸਵਰਗ ਹੋਏ, ਸਾਨੂੰ ਇਸੇ ਹੀ ਧਰਤੀ ਉੱਪਰ ਭੁਗਤਣਾ ਪੈਂਦਾ ਹੈ। ਗੁਰੂ ਮਹਾਰਾਜ ਦੀ ਬਾਣੀ ਪੜ੍ਹਿਆ ਕਰੋ, ਆਪਣੇ ਮਨ ਨੂੰ ਸ਼ੁੱਧ ਅਤੇ ਸਾਫ਼ ਰੱਖੋ ਤਾਂ ਕਰਮ ਆਪਣੇ ਆਪ ਹੀ ਚੰਗੇ ਹੋ ਜਾਣਗੇ। ਵਿਸ਼ਵਾਸ ਕਰਿਆ ਕਰੋ, ਗੁਰੂ ਦੀ ਬਾਣੀ ਵਿੱਚ ਵਿਸ਼ਵਾਸ ਰੱਖਿਆ ਕਰੋ ਤਾਂ ਜੋ ਇਹ 84 ਲੱਖ ਜੂਨਾਂ ਦੀ ਖੇਡ ਹੈ, ਇਹ ਵੀ ਕਿਵੇਂ ਨਿਕਲ ਜਾਏਗੀ ਕਿਸੇ ਨੂੰ ਪਤਾ ਹੀ ਨਹੀਂ ਚੱਲੇਗਾ। ਪਰ ਉਸ ਲਈ ਜੋ ਸਾਨੂੰ ਮਨੁੱਖੀ ਜੀਵਨ ਮਿਲਿਆ ਹੈ ਉਸ ਵਿੱਚ ਕਰਮ ਚੰਗੇ ਕਰਨੇ ਪੈਣਗੇ, ਤਾਂ ਹੀ ਅਸੀਂ ਆਪਣੀ ਅਗਲੀ ਜੂਨ ਨੂੰ ਸਵਾਰ ਸਕਦੇ ਹਾਂ।